ਸਤਿ ਸ਼੍ਰੀ ਅਕਾਲ ਜੀ। ਤੇ ਪਾਠ 9 ਜੀ ਆਪਣਾ ਅੱਜ, ਮਾਊਂਟ ਐਵਰੈਸਟ ਵਿਜੇਤਾ ਅਰੁਣਿਮਾ ਸਿਨਹਾ। ਇਹ ਪਾਠ ਤੋਂ ਸਾਨੂੰ ਉਪਦੇਸ਼ ਕੀ ਮਿਲੇਗਾ ਜੀ? ਵਿਦਿਆਰਥੀਆਂ ਨੂੰ ਦੱਸਣਾ ਹੈ ਕਿ ਮਨ ਵਿੱਚ ਕੁਝ ਕਰਨ ਦੀ ਇੱਛਾ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ ਜੀ, ਜਿਵੇਂ ਅਰੁਣਿਮਾ ਸਿਨਹਾ ਨੇ ਵਿਕਲਾਂਗ ਹੁੰਦਿਆਂ ਕਰ ਵਿਖਾਇਆ ਜੀ। ਤੇ ਆਪਾਂ ਪਾਠ ਸ਼ੁਰੂ ਕਰਦੇ ਹਾਂ ਜੀ ਤੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਜੀ। ਇਤਿਹਾਸ ਵਿੱਚ ਚਰਚਾ ਉਹਨਾਂ ਲੋਕਾਂ ਦੀ ਹੀ ਹੁੰਦੀ ਹੈ ਜਿਨ੍ਹਾਂ ਨੇ ਕੁਝ ਕਰਕੇ ਵਿਖਾਇਆ ਹੋਵੇ, ਜਿਨ੍ਹਾਂ ਨੇ ਵੱਡਿਆਂ ਤੋਂ ਵੱਡੀਆਂ ਸਮੱਸਿਆ ਅੱਗੇ ਹਿੰਮਤ ਨਾ ਹਾਰੀ ਹੋਵੇ ਤੇ ਉਹਨਾਂ ਨੂੰ ਹੱਸਦੇ ਹੱਸਦੇ ਹੱਲ ਕੀਤਾ ਹੋਵੇ। ਲੋਕ ਉਹਨਾਂ ਲੋਕਾਂ ਨੂੰ ਅੱਜ ਤੱਕ ਯਾਦ ਕਰਦੇ ਹਨ ਜਿਨ੍ਹਾਂ ਨੇ ਮੁਸੀਬਤਾਂ ਨਾਲ ਜੂਝਦਿਆਂ ਅੱਗੇ ਕਦਮ ਵਧਾਏ ਹਨ। ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ ਨੂੰ ਕੌਣ ਨਹੀਂ ਜਾਣਦਾ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਇਹ ਸਭ ਆਉਣ ਵਾਲੀਆਂ ਪੀੜ੍ਹੀਆਂ ਲਈ ਧਰੂ ਤਾਰੇ ਬਣ ਚੁੱਕੇ ਹਨ, ਕਿਉਂਕਿ ਇਹਨਾਂ ਨੇ ਆਪਣੇ ਸਿਰੜ ਹੌਸਲੇ ਅਤੇ ਆਪਣੀ ਜੁਝਾਰੂ ਪ੍ਰਵਿਰਤੀ ਨਾਲ ਆਪਣੀ ਜ਼ਿੰਦਗੀ ਦੇ ਰਾਹਾਂ ਦੀਆਂ ਔਕੜਾਂ ਦੀ ਰਤਾ ਪਰਵਾਹ ਨਹੀਂ ਕੀਤੀ। ਸ਼ਾਇਦ ਇਹਨਾਂ ਜੁਝਾਰੂ ਸ਼ਖਸੀਅਤਾਂ ਤੋਂ ਹੀ ਪ੍ਰੇਰਨਾ ਲੈ ਕੇ ਇੱਕ ਵਿਕਲਾਂਗ ਲੜਕੀ ਅਰੁਣਿਮਾ ਸਿਨਹਾ ਨੇ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਨੂੰ ਸਰ ਕਰਨ ਦਾ ਮਨ ਬਣਾਇਆ ਹੋਵੇਗਾ। ਉੱਤਰ ਪ੍ਰਦੇਸ਼ ਦੇ ਡਾਕਟਰ ਅੰਬੇਦਕਰ ਨਗਰ ਵਿੱਚ 1988 ਵਿੱਚ ਜਨਮੀ ਇਹ ਜੁਝਾਰੂ ਕੁੜੀ ਨੇ ਆਪਣੇ ਬੁਲੰਦ ਹੌਸਲੇ ਨਾਲ ਇੱਕ ਅਜਿਹਾ ਕਾਰਨਾਮਾ ਕਰ ਵਿਖਾਇਆ ਜਿਸ ਨੂੰ ਲੋਕ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ। ਭਾਵੇਂ ਉਸ ਨੂੰ ਦੁਨੀਆ ਦੀ ਉੱਚਤਮ ਚੋਟੀ ਐਵਰੈਸਟ ਨੂੰ ਸਰ ਕਰ ਲਿਆ ਹੈ, ਫਿਰ ਵੀ ਹਾਲੇ ਹੋਰ ਕਰਨਾ ਚਾਹੁੰਦੀ ਹੈ। ਇਸ ਦਾ ਇਹ ਮਹਾਨ ਕਾਰਨਾਮਾ ਭਾਰਤ ਦੀਆਂ ਕੁੜੀਆਂ ਲਈ ਇੱਕ ਖੁੱਲ੍ਹਾ ਸੱਦਾ ਹੈ ਕਿ ਅੱਜ ਕੁੜੀਆਂ ਕਮਜ਼ੋਰ ਨਹੀਂ ਹਨ। ਅੱਜ ਕੁੜੀਆਂ ਘਰ ਦੀ ਚਾਰ ਦੀਵਾਰੀ ਵਿੱਚ ਬੰਦ ਰਹਿ ਕੇ ਕਸੀਦਾ ਕੱਢਣ ਤੱਕ ਹੀ ਸੀਮਤ ਨਹੀਂ ਹਨ, ਭਾਵ ਅੱਜ ਕੁੜੀਆਂ ਜੋ ਚਾਹੇ ਕਰ ਸਕਦੀਆਂ ਹਨ। ਉਂਝ ਤਾਂ ਇਹ ਕਾਰਨਾਮਾ ਉਹਨਾਂ ਲੋਕਾਂ ਨੂੰ ਇੱਕ ਲਾਹਨਤ ਪਾਉਂਦਾ ਹੈ ਜੋ ਆਪਣੀਆਂ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਕੁੱਖ ਵਿੱਚ ਮਾਰ ਦਿੰਦੇ ਹਨ।
ਅਰੁਣਿਮਾ ਸਿਨਾ ਨੇ ਜਦ ਤੋਂ ਹੋਸ਼ ਸੰਭਾਲੀ, ਉਸ ਦੀ ਲਗਨ ਕੁਝ ਕਰਕੇ ਵਿਖਾਉਣ ਵੱਲ ਲੱਗੀ ਪਈ ਸੀ। ਬਚਪਨ ਤੋਂ ਹੀ ਇਹ ਇੱਕ ਜੁਝਾਰੂ ਤੇ ਬਹਾਦਰ ਕੁੜੀ ਸੀ। ਉਹ ਖੇਡਾਂ ਵੱਲ ਉਚੇਚ ਧਿਆਨ ਦਿੰਦੀ ਰਹੀ ਹੈ। ਫੁੱਟਬਾਲ ਅਤੇ ਵਾਲੀਬਾਲ ਉਸ ਦੀਆਂ ਮਨਪਸੰਦ ਖੇਡਾਂ ਸਨ। ਉਹ CISF ਵਿੱਚ ਨੌਕਰੀ ਕਰਨ ਦੀ ਇੱਛੁਕ ਸੀ। ਭਾਵੇਂ ਉਸ ਦੀ ਇਹ ਇੱਛਾ ਪੂਰੀ ਨਾ ਹੋ ਸਕੀ, ਫਿਰ ਵੀ ਉਸ ਨੇ ਜੋ ਕਾਰਨਾਮਾ ਕਰ ਵਿਖਾਇਆ, ਉਹ ਇਸ ਨੌਕਰੀ ਤੋਂ ਕਿਤੇ ਉੱਪਰ ਹੈ। 11 ਅਪ੍ਰੈਲ 2011 ਦਾ ਮੰਦਭਾਗਾ ਉਹ ਦਿਨ ਕਦੀ ਨਹੀਂ ਭੁੱਲ ਸਕਦੀ, ਜਦੋਂ ਉਹ ਰੇਲ ਗੱਡੀ ਵਿੱਚ ਲਖਨਊ। ਇਹ ਜੀ ਸੀ ਸਾਡਾ ਅੱਜ ਦਾ ਫਸਟ ਪਾਰਟ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰਨਾ, ਤਾਂ ਜੋ ਆਪਣੀਆਂ ਧੀਆਂ 'ਚ ਹਿੰਮਤ ਆ ਸਕੇ ਔਰ ਕੁਛ ਕਰ ਵਿਖਾਉਣ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।